ਅੱਜ ਬਣਾਉਣ ਲੱਗੇ ਬੰਦ ਗੋਭੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਰਿਪਬਲਿਕ ਡੇ ਤੇ ਗਣਤੰਤਰ ਦਿਵਸ ਦੀ ਬਹੁਤ ਸਾਰੀ ਮੁਬਾਰਕਾਂ। ਤੇ ਆਓ ਸ਼ੁਰੂ ਕਰਦੇ ਹਾਂ ਬੰਦ ਗੋਭੀ ਇੱਕ ਨਵੇਂ ਤਰੀਕੇ ਨਾਲ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲਾਂ ਅਸੀਂ ਤੇਲ ਗਰਮ ਕਰ ਲੈਂਦੇ ਹਾਂ, ਫਿਰ ਉਹਦੇ ਵਿੱਚ ਲਸਣ, ਪਿਆਜ਼, ਅਦਰਕ ਇਹ ਤਿੰਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੇ ਉਸ ਤੋਂ ਬਾਅਦ ਕੀ ਆ ਦੇਖੋ, ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ। ਤੇ ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਹੋਰ ਜ਼ਿਆਦਾ ਟੇਸਟ ਵਧਾਉਣ ਲਈ ਦੋ ਹਰੀ ਮਿਰਚਾਂ, ਕਿਉਂਕਿ ਇਹ ਸਬਜ਼ੀ ਥੋੜ੍ਹੀ ਜਿਹੀ ਕਰਾਰੀ ਜਿਹੀ ਵਧੀਆ ਲੱਗਦੀ ਹੈ। ਤੇ ਇਹਦੇ ਵਿੱਚ ਹੁਣ ਪਾ ਰਹੇ ਹਾਂ ਆਪਾਂ ਦੋ ਟਮਾਟਰ। ਇੱਧਰ ਆਪਾਂ ਪਹਿਲਾਂ ਹੀ ਪੱਤ ਗੋਭੀ ਕੱਟ ਕੇ ਰੱਖ ਲੈਂਦੇ ਹਾਂ ਤੇ ਇਹਨਾਂ ਨੂੰ ਬਰੀਕ ਕੱਟਣਾ ਹੈ। ਤੇ ਉਸ ਤੋਂ ਬਾਅਦ ਕੱਟਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ 'ਚ ਧੋ ਕੇ, ਇਹ ਜਿੱਦਾਂ ਹੁਣ ਛਾਨਣੀ ਇਹ ਸਬਜ਼ੀ ਧੋਣ ਲਈ ਹੀ ਹੈ ਇੱਦਾਂ ਦੀ, ਤਾਂ ਕਿ ਅਸੀਂ ਖੁੱਲ੍ਹੀ ਧੋ ਸਕੀਏ ਔਰ ਪਾਣੀ ਵੀ ਨਾ ਰਹੇ। ਇੱਧਰ ਆਪਾਂ ਟਮਾਟਰ ਪਾ ਕੇ ਉਹਨਾਂ ਨੂੰ ਵੀ ਥੋੜ੍ਹੀ ਦੇਰ ਲਈ ਫਰਾਈ ਕਰਕੇ ਰੱਖ ਲੈਂਦੇ ਹਾਂ। ਤਾਂ ਟਮਾਟਰਾਂ ਨੂੰ ਜਦੋਂ ਪਾਉਣਾ ਹੈ ਤਾਂ ਘੱਟ ਗੈਸ 'ਤੇ। ਉਸ ਤੋਂ ਬਾਅਦ ਦੇਖੋ ਹੁਣ ਇਹ ਮਸਾਲਾ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਨੂਣ, ਮਿਰਚ, ਮਸਾਲਾ ਨਹੀਂ ਪਾਉਂਗੇ। ਇਹੀ ਇਸ ਸਬਜ਼ੀ ਦੀ ਨਵੀਂ ਟ੍ਰਿਕ ਹੈ। ਤਾਂ ਪਹਿਲਾਂ ਆਪਾਂ ਪਾ ਦੂੰਗੇ ਬੰਦ ਗੋਭੀ ਜਿਹੜੀ ਆਪਾਂ ਕੱਟ ਲਈ ਸੀਗੀ, ਤੇ ਫਿਰ ਉੱਪਰ ਪਾਵਾਂਗੇ ਟਮਾਟਰ। ਫਿਰ ਇਹਨੂੰ ਕੀ ਹੈ, ਤੁਸੀਂ ਇੱਦਾਂ ਹੀ ਮਸਾਲੇ ਵਿੱਚ ਮਿਕਸ ਕਰਨਾ ਹੈ। ਨਹੀਂ ਤਾਂ ਅਮੂਮਨ ਕੀ ਹੁੰਦਾ ਕਿ ਅਸੀਂ ਪਹਿਲਾਂ ਮਸਾਲਾ ਬਣਾ ਲੈਂਦੇ ਹਾਂ, ਜਿੱਦਾਂ ਨੂਣ ਮਿਰਚ ਨਾਲ ਹੀ ਪਾ ਕੇ, ਤੇ ਫਿਰ ਉਸ ਤੋਂ ਬਾਅਦ ਸਬਜ਼ੀ ਮਿਕਸ ਕਰਦੇ ਹਾਂ। ਇਹਦੇ ਵਿੱਚ ਹੁਣ ਤੁਸੀਂ ਕੱਲੀ ਬੰਦ ਗੋਭੀ, ਮਟਰ, ਖਾਲੀ ਪਿਆਜ਼, ਲਸਣ ਤੇ ਟਮਾਟਰ, ਅਦਰਕ ਪਾਉਣ ਤੋਂ ਬਾਅਦ ਮਿਕਸ ਕਰਕੇ, ਫਿਰ ਜਦੋਂ ਇਹਦਾ ਥੋੜ੍ਹਾ ਪਾਣੀ ਸੁੱਕ ਜਾਏਗਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਨੂਣ, ਮਿਰਚ ਤੇ ਹਲਦੀ ਪਾਉਣੀ ਆ। ਆਹ ਦੇਖੋ, ਤੇ ਇਹਨੂੰ ਆਪਣੇ ਟੇਸਟ ਦੇ ਹਿਸਾਬ ਨਾਲ, ਸੁੱਕੀ ਸਬਜ਼ੀ ਵਿੱਚ ਥੋੜ੍ਹਾ ਨੂਣ ਮਿਰਚ ਤੇਜ਼ ਹੀ ਹੁੰਦਾ ਹੈ। ਤਾਂ ਉੱਪਰੋਂ ਆਪਾਂ ਗਰਮ ਮਸਾਲਾ ਵੀ ਪਾ ਦਿੰਦੇ ਹਾਂ, ਕਿਉਂਕਿ ਇਸ ਸਬਜ਼ੀ ਵਿੱਚ ਇਹ ਬਹੁਤ ਵਧੀਆ ਲੱਗਦਾ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਅਤੇ ਹੁਣ ਆਪਾਂ ਇਹਨੂੰ ਫੇਰ ਤੋਂ ਦੁਬਾਰਾ ਰਲਾ ਲੈਂਦੇ ਹਾਂ ਤਾਂ ਕਿ ਨੂਣ ਮਿਰਚ ਜਿਹੜਾ ਹੈ ਚੰਗੀ ਤਰ੍ਹਾਂ ਮਿਕਸ ਹੋ ਜੇ। ਆਹ ਦੇਖੋ, ਇਹਨੂੰ ਉੱਪਰ ਨੀਚੇ ਕਰਕੇ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਇਹਨੂੰ ਮਿਲਾ ਕੇ, ਤੇ ਫਿਰ ਇਹਨੂੰ ਹੁਣ ਆਪਾਂ ਗੈਸ ਘੱਟ ਕਰ ਦਿੰਦੇ, ਬਿਲਕੁਲ ਸਿਮ, ਤੇ ਫਿਰ ਢੱਕ ਕੇ ਰੱਖ ਦਿੰਦੇ ਹਾਂ। ਤਾਂ 15-20 ਮਿੰਟ ਵਿੱਚ ਤੁਹਾਡੀ ਸਬਜ਼ੀ ਤਿਆਰ ਹੋ ਜਾਏਗੀ।